ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਤਾਂ ਨੈਗੇਟਿਵ ਲੋਕ ਆ ਜਿਹੜੇ ਉਹ ਜ਼ਰੂਰ ਮਿਲਦੇ ਨੇ, ਮੈਨੂੰ ਵੀ ਮਿਲਦੇ ਨੇ। ਫੇਸਬੁੱਕ ਹੋਈ, ਇੰਸਟਾਗ੍ਰਾਮ ਹੋਈ ਜਾਂ ਯੂਟਿਊਬ ਹੋਈ, ਇਹਦੇ 'ਤੇ ਕਮੈਂਟ ਆ ਜਿਹੜੇ ਨੈਗੇਟਿਵ ਆਉਂਦੇ ਰਹਿੰਦੇ ਨੇ। ਕਮੈਂਟ ਆਉਂਦੇ ਨੇ ਕਿ ਇਸ ਕੰਮ ਦੇ ਵਿੱਚ ਨੁਕਸਾਨ ਆ, ਕੋਈ ਫਾਇਦਾ ਨਹੀਂ ਆ, ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਅਤੇ ਤੁਸੀਂ ਕਿਵੇਂ ਇੰਨੇ ਜ਼ਿਆਦਾ ਇਹਨਾਂ ਤੋਂ ਜਿਹੜੇ ਪੈਸੇ ਆ ਉਹ ਕਮਾਈ ਜਾਂਦੇ ਆ ਛੋਟਾ ਜਿਹਾ ਬਿਜ਼ਨਸ ਕਰਕੇ। ਅਤੇ ਜੇ ਆਪਾਂ ਹੁਣ ਗੱਲ ਕਰੀਏ ਨੈਗੇਟਿਵ ਲੋਕਾਂ ਦੀ ਜਾਂ ਆਪਾਂ ਗੱਲ ਕਰੀਏ ਕਿ ਮੈਨੂੰ ਕਿਵੇਂ ਫਾਇਦਾ ਹੁੰਦਾ ਆ, ਅਤੇ ਹਰੇਕ ਕੰਮ ਦੇ ਵਿੱਚ ਹਰੇਕ ਇਨਸਾਨ ਆ ਜਿਹੜਾ ਉਹ ਸਫਲ ਨਹੀਂ ਹੋ ਸਕਦਾ। ਹੋ ਸਕਦਾ ਮੈਂ ਕਿਸੇ ਕੰਮ ਦੇ ਵਿੱਚ ਹਾਰ ਮੰਨੀ ਹੋਵੇ, ਮੇਰੀ ਵੀ ਹਾਰ ਹੋਈ ਹੋਵੇ, ਅਤੇ ਆਪਣਾ ਆਪਣਾ ਜਿਹੜਾ ਕੰਮ ਕਰਨੇ ਦਾ ਤਰੀਕਾ ਹੁੰਦਾ ਆ। ਮੈਨੂੰ ਇਹ ਕੰਮ ਕਰਨੇ ਦਾ ਤਰੀਕਾ ਆ ਗਿਆ, ਮੈਨੂੰ ਪਤਾ ਲੱਗ ਗਿਆ ਕਿ ਇਹਦੇ ਤੋਂ ਕਿਵੇਂ ਕਮਾਈ ਕਰਨੀ ਆ, ਕਦੋਂ ਕਮਾਈ ਕਰਨੀ ਆ ਅਤੇ ਕਿੱਦਾਂ ਕਰਨੀ ਆ। ਮੈਂ ਦੋ ਸਾਲ ਤੋਂ ਇਹ ਕੰਮ ਕਰਦੀ ਹਾਂ। ਦੋ ਸਾਲ ਦੇ ਵਿੱਚ ਵੀ ਮੈਂ ਚਾਹੁੰਦੀ ਤਾਂ ਯੂਟਿਊਬ ਚੈਨਲ ਆ ਜਿਹੜਾ ਬਣਾ ਸਕਦੀ ਸੀ, ਪਰ ਅਧੂਰੀ ਜਾਣਕਾਰੀ ਦੇ ਨਾਲ ਮੈਂ ਨਾ ਤਾਂ ਕਿਸੇ ਨੂੰ ਸਲਾਹ ਦਿੱਤੀ ਆ, ਨਾ ਮੈਂ ਯੂਟਿਊਬ ਚੈਨਲ ਬਣਾਇਆ ਸੀ। ਜਦੋਂ ਦੋ ਸਾਲ ਪੂਰੇ ਹੋ ਗਏ ਅਤੇ ਆਪਾਂ ਨੂੰ ਜਾਣਕਾਰੀ ਵੀ ਜਿਹੜੀ ਸਾਰੀ ਹੋ ਗਈ ਅਤੇ ਪਤਾ ਲੱਗ ਗਿਆ ਕਿ ਹਾਂ ਵੀ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਆ ਜੇ ਆਪਾਂ ਤਰੀਕੇ ਨਾਲ ਕਰੀਏ। ਫਿਰ ਆਪਾਂ ਜਿਹੜਾ ਯੂਟਿਊਬ ਚੈਨਲ ਆ ਉਹ ਬਣਾਇਆ। ਅਤੇ ਜੇ ਆਪਾਂ ਨੈਗੇਟਿਵ ਲੋਕਾਂ ਦੀ ਗੱਲ ਕਰੀਏ, ਆਪਾਂ ਨੈਗੇਟਿਵ ਲੋਕਾਂ ਨੂੰ ਸਾਈਡ ਰੱਖ ਕੇ ਪੋਜ਼ੀਟਿਵ ਲੋਕਾਂ ਦੀਆਂ ਗੱਲਾਂ 'ਤੇ ਧਿਆਨ ਦੇਣਾ ਆ। ਅਤੇ ਬਾਕੀ ਆਪਾਂ ਜੇ ਮੇਰੀ ਇਨਕਮ ਦੀ ਗੱਲ ਕਰੀਏ ਕਿ ਮੈਨੂੰ ਇਹਨਾਂ ਤੋਂ ਕਿੰਨੀ ਬੱਚਤ ਹੁੰਦੀ ਆ, ਉਹ ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ ਕਿ ਪੈਂਤੀ ਮੁਰਗੀਆਂ ਤੋਂ ਮੈਂ ਤਿੰਨ ਸੌ ਰੁਪਇਆ ਜਿਹੜਾ ਇੱਕ ਦਿਨ ਦਾ ਵੀ ਕਮਾਇਆ। ਹੁਣ ਕਈਆਂ ਨੂੰ ਇਹ ਵੀ ਆ ਕਿ ਹਾਂ ਵੀ ਜਿਹੜੀ ਮੁਰਗੀਆਂ ਆ ਉਹ ਤਿੰਨ ਸੌ ਪੈਂਹਠ ਦਿਨ ਹੀ ਆਂਡੇ ਦਿੰਦੀਆਂ ਨੇ। ਜਿਹੜੀ ਇੱਕ ਮੁਰਗੀ ਆ ਉਹ ਸੱਤ ਦਿਨ ਲਗਾਤਾਰ ਆਂਡੇ ਦਿੰਦੀ ਆ। ਅਤੇ ਪੈਂਤੀ ਮੁਰਗੀਆਂ ਦੇ ਵਿੱਚੋਂ ਮੈਂ ਪਹਿਲਾਂ ਹੀ ਘਟਾ ਕੇ ਤੁਹਾਨੂੰ ਦੱਸਿਆ ਸੀ ਕਿ ਤਿੰਨ ਸੌ ਰੁਪਈਆ ਜਿਹੜਾ ਮੈਂ ਇੱਕ ਦਿਨ ਦਾ ਕਮਾਇਆ, ਠੀਕ ਆ। ਅਤੇ ਜੇ ਆਪਾਂ ਇਹਨਾਂ ਦੇ ਆਂਡਿਆਂ ਦੀ ਗੱਲ ਕਰੀਏ ਕਿ ਰੇਟ ਕੀ ਆ ਆਂਡਿਆਂ ਦਾ, ਤਾਂ ਉਹ ਅਲੱਗ-ਅਲੱਗ ਚੱਲਦਾ ਆ। ਹਰਿਆਣੇ ਅੱਜ ਇੱਕ ਵੀਰੇ ਨਾਲ ਮੇਰੀ ਗੱਲ ਹੋਈ ਫੇਸਬੁੱਕ 'ਤੇ, ਉਹਨਾਂ ਨੇ ਦੱਸਿਆ ਕਿ ਹਰਿਆਣੇ ਵਿੱਚ ਚਾਲੀ ਰੁਪਏ ਦੇਸੀ ਆਂਡਾ ਆ ਉਹਨਾਂ ਦੇ ਇਲਾਕੇ ਦੇ ਵਿੱਚ, ਕਿ ਉਹ ਵੀ ਪਹਿਲਾਂ ਬੁਕਿੰਗ 'ਤੇ ਮਿਲਦਾ ਆ। ਅਤੇ ਜੇ ਆਪਾਂ ਇੱਥੇ ਪੰਜਾਬ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਇਲਾਕੇ ਦੇ ਹਿਸਾਬ ਨਾਲ ਆ। ਕਈ ਜਗ੍ਹਾ ਜ਼ਿਆਦਾ ਮੁਰਗੀਆਂ ਰੱਖੀਆਂ ਹੋਈਆਂ ਨੇ ਅਤੇ ਉੱਥੇ ਜਿਹੜਾ ਅੰਡੇ ਦਾ ਰੇਟ ਆ ਉਹ ਘੱਟ ਆ। ਜਿੱਥੇ ਘੱਟ ਮੁਰਗੀਆਂ ਰੱਖੀਆਂ ਹੋਈਆਂ ਨੇ, ਉੱਥੇ ਰੇਟ ਜ਼ਿਆਦਾ ਆ। ਕਈ ਜਗ੍ਹਾ ਵੀਹ ਰੁਪਏ ਆ, ਕਈ ਜਗ੍ਹਾ ਪੰਦਰਾਂ ਵੀ ਆ ਅਤੇ ਕਈ ਜਗ੍ਹਾ ਬਾਰਾਂ ਰੁਪਏ ਵੀ ਆ। ਅਤੇ ਜਿਹੜਾ ਆਪਾਂ ਆ ਉਹ ਦਸ ਰੁਪਏ ਨੂੰ ਹੀ ਦੋ ਸਾਲਾਂ ਦੇ ਵਿੱਚ ਰੱਖਿਆ ਹੋਇਆ। ਦਸ ਰੁਪਏ ਨੂੰ ਜਿਹੜਾ ਅੰਡਾ ਵੇਚ ਕੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਬੱਚਤ ਆ ਜਿਹੜੀ ਉਹ ਹੁੰਦੀ ਆ। ਸੋ ਨੈਗੇਟਿਵ ਜਿਹੜੇ ਲੋਕ ਆ, ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਾ ਦੇ ਕੇ ਪੋਜ਼ੀਟਿਵ ਜਿਹੜੇ ਲੋਕ ਆ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦਿਓ, ਤਰੀਕੇ ਨਾਲ ਕੰਮ ਕਰੋ। ਜੇ ਤਰੀਕੇ ਨਾਲ ਕੰਮ ਕਰੋਗੇ ਤਾਂ ਕਦੇ ਵੀ ਜਿਹੜਾ ਨੁਕਸਾਨ ਆ ਉਹ ਨਹੀਂ ਹੋਵੇਗਾ। ਤਰੀਕਾ ਇਹੀ ਆ ਕਿ ਛੋਟਾ ਛੋਟੇ ਕੰਮ ਤੋਂ ਉਹਨੂੰ ਵੱਡੇ ਤੱਕ ਲੈ ਕੇ ਜਾਓ। ਬਾਕੀ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।